ਅਜੇ ਤਾਂ ਮੈਂ ਤੁਹਾਡੇ ਨਾਲ ਗੁਫ਼ਤਗੂ ਗੱਲਾਂ ਕਰਨੀ ਅਜੇ। ਯਾਰ, ਇੱਕ ਵਾਰੀ ਲਾਈਟਾਂ ਬਾਲ ਦਿਓ ਸੰਘਾ ਸਾਹਿਬ, ਯਾਰ ਕੀ ਗੱਲ ਹੈ? ਇੱਥੇ ਕਿਹੜੇ ਬਿੱਲ ਆਉਂਦਾ, ਪੈਸੇ ਤਾਂ ਦੇ ਦਿੱਤੇ ਤੁਸੀਂ। ਉਹ ਸਾਡੇ ਪੰਜਾਬ 'ਚ ਕਦੇ ਅਖਬਾਰ ਵਾਲਾ ਫੇਰ ਨਾ ਨਾ ਖਬਰ ਲਾ ਦੇ ਵੀ ਭਰਿਆ ਨਹੀਂ ਸੀ, ਗੱਪੇ ਮਾਰ ਗਏ। ਕਿਉਂਕਿ ਅਸਲ 'ਚ ਜ਼ਿੰਦਗੀ ਗੱਪ ਬਣ ਗਈ। ਆਮ ਲੋਕਾਂ ਨੂੰ ਲੱਗਦਾ ਜਿਹੜਾ ਕੋਈ ਫੇਸਬੁੱਕ ਤੇ ਉਹ ਅਸਲੀ ਹੈ। ਉਹ ਅਸਲੀ ਨਹੀਂ, ਸਾਰਾ ਗਾਉਣ ਵਾਲਿਆਂ ਦਾ ਤਾਂ ਸਾਰਾ ਕੁਝ ਨਕਲੀ ਹੈ। ਆਪ ਹੀ ਪਾ ਦੇਣਗੇ ਗੀਤ, ਆਪ ਹੀ ਰਾਤ ਨੂੰ 10 ਮਿਲੀਅਨ ਖਰੀਦ ਕੇ ਕਹਿਣਗੇ ਵੀ ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਬਹੁਤ ਪਿਆਰ ਦਿੱਤਾ। ਪਿਆਰ ਤਾਂ ਹਕੀਕਤ 'ਚ ਮਿਲਦਾ ਹੈ। ਇਹ ਫੇਸਬੁੱਕ ਤੇ ਨਲੀ ਚੋਚਾਂ ਨੂੰ ਥੋੜ੍ਹੀ ਮਿਲਦਾ ਹੈ, ਇਹ ਅਕਲਮੰਦਾਂ ਨੂੰ ਮਿਲਦਾ ਹੈ। ਔਰ ਸੰਗੀਤ ਇੱਕ ਲੰਬੀ ਸਾਧਨਾ ਹੈ। ਇਹ ਲੰਬੀ ਸਾਧਨਾ ਤੋਂ ਬਾਅਦ ਤਾਂ ਤੁਹਾਡੀ ਜਿਹੜੀ ਹੈ ਇਹ ਹਾਂ ਮਿਲਦੀ ਹੈ, ਨਹੀਂ ਤੁਹਾਨੂੰ ਖੁਸ਼ ਕਰਨਾ ਕਿਤੇ ਸੌਖਾ ਹੈ ਯਾਰ? ਬੰਦਾ ਮਹਿਬੂਬਾ ਮਨਾ ਲੈਂਦਾ, ਤੁਹਾਨੂੰ ਮਨਾਉਣਾ ਤਾਂ ਬਹੁਤ ਔਖਾ ਹੈ। ਸੋ ਜਿਹੜੇ ਮੇਰੇ ਸੀਨੀਅਰ ਆ, ਉਹਨਾਂ ਨੂੰ ਹੱਥ ਜੋੜ ਕੇ ਪ੍ਰਣਾਮ। ਜਿਹੜੇ ਕਲਾਕਾਰ ਜਿਹੜੇ ਗਾ ਰਹੇ ਆ, ਉਹਨਾਂ ਨੂੰ ਵੀ। ਤੂੰ ਤਾਂ ਗਾ ਹੀ ਰਿਹਾ ਹੁਣ ਔਜਲਿਆ, ਤੇਰਾ ਤਾਂ ਸੈੱਟ ਆ ਕੰਮ ਹੈ। ਪਰ ਜਿਨ੍ਹਾਂ ਨੇ ਸ਼ੁਰੂ ਕਰਨਾ ਅਜੇ, ਉਹਨਾਂ ਨੂੰ ਬੇਨਤੀ ਹੈ ਵੀ ਇਹ ਗੱਪਾਂ ਚੋਂ ਨਿਕਲ ਕੇ ਗੀਤ ਗਾਓ, ਤਾਂ ਇਹ ਹਾਲ ਭਰਨੇ ਆ। ਹਾਂ, ਇੱਕ ਤਰੀਕਾ ਮੈਂ ਦੱਸ ਦਿੰਦਾ ਹਾਲ ਭਰਨ ਦਾ, ਇੱਕ ਨਾਲ ਤਿੰਨ ਫ੍ਰੀ ਕਰਕੇ ਵੀ ਭਰ ਜਾਂਦਾ। ਇਹ ਬੈਨੀਵਾਲ ਦੱਸੂਗਾ ਨੁਕਤਾ ਤੁਹਾਨੂੰ। ਇਹ ਜਦੋਂ ਬਾਲੀਵੁੱਡ ਵਾਲੇ ਆਉਂਦੇ, ਫਿਰ ਇੱਕ ਨਾਲ ਤਿੰਨ ਕਰਕੇ ਫਿਰ ਅਗਲੇ ਦਿਨ ਖਬਰ ਲਵਾ ਦਿੰਦੇ ਆ, sold out show. Sold out ਤਾਂ ਲੋਕਾਂ ਨਾਲ ਹੀ ਹੁੰਦਾ, ਦੁਨੀਆ ਨਾਲ ਹੀ ਹੁੰਦਾ। ਇੱਕ ਤਾੜੀ BC ਵਾਲੇ ਆਪਣੇ ਨਾਂ ਤੇ, ਜ਼ੋਰਦਾਰ ਤਾੜੀ। ਮਜੀਸ਼ੀਅਨੋ, ਮਾਰੋ ਇੱਕ ਤਾੜੀ ਬਈ। ਇਸ ਹਾਲ 'ਚ ਗਾਉਣ ਲਈ ਦੁਨੀਆ ਤਰਸਦੀ ਹੈ। ਓਏ ਤੁਹਾਡਾ ਭਰ ਗਿਆ ਓਏ, ਮਾਰੋ ਤਾੜੀ। ਇੱਕ ਇੱਕ ਸੱਜਣ ਜਿਹੜਾ ਚੱਲ ਕੇ ਆਇਆ, ਮੇਰਾ ਸਿਰ ਤੁਹਾਡੇ ਕਦਮਾਂ ਤੇ। ਇਹ ਤੁਸੀਂ ਇੰਨਾ ਮਾਣ ਬਖਸ਼ਿਆ, ਜੇ ਇੰਨਾ ਪਿਆਰ ਘਰੇ ਮਿਲਦਾ ਮੈਂ ਕਿੱਥੇ ਗਾਉਣਾ, ਗਾਉਣਾ ਹੀ ਨਹੀਂ ਸੀ। ਇਹ ਤੁਹਾਡੀਆਂ ਦੁਆਵਾਂ ਹੀ ਲਈ ਫਿਰਦੀਆਂ। ਆਓ ਫਿਰ, ਕਿੱਥੇ ਵੀ 98 ਮਾੜਾ ਜਿਹਾ ਕਰ ਲੈ ਜਿੱਥੋਂ ਤੇਰਾ ਜੀ ਕਰਦਾ। ਹਾਂਜੀ।